ਇਹ ਹਸਪੀਟਲ ਬੰਦ ਹੋਣਾ ਚਾਹੀਦਾ, ਇਹ ਲੋਕਾਂ ਨੂੰ ਲੁੱਟਦੇ ਨੇ। ਇਹ ਡਾਕਟਰ ਸਾਹਮਣੇ ਨਹੀਂ ਆਈ ਸਾਡੇ, ਉਹ ਡਾਕਟਰ ਤੇ ਬੰਦਾ ਵੀ ਸਾਹਮਣੇ ਆਉਂਦੀ। ਉਹ ਅੰਦਰ ਪੇਸ਼ੈਂਟ ਨੂੰ ਇਹਨਾਂ ਨੇ ਦੋ- ਇੱਕ ਘੰਟਾ ਵੇਟ ਕਰਾਈ ਸਾਨੂੰ ਬਾਹਰ ਗੱਡੀ ਵਿੱਚ, ਅਸੀਂ ਆਪਣੀ ਗੱਡੀ 'ਚ ਖੜੇ ਸੀਗੇ।
ਹਜੇ ਹਜੇ ਤੱਕ ਐਮਰਜੈਂਸੀ ਗੱਡੀ ਨਹੀਂ ਆ ਰਹੀ, ਇਹਨਾਂ ਨੂੰ ਘੰਟਾ ਹੋ ਗਿਆ ਦੇਖਦਿਆਂ ਨੂੰ।
ਇਹਨੇ ਐਮਰਜੈਂਸੀ ਹਾਈ ਕੋਰਟ ਤੱਕ ਅਸੀਂ ਜਾਵਾਂਗੇ, ਇਹਨਾਂ ਦੀ ਨਾ ਐਪਲੀਕੇਸ਼ਨ ਉੱਪਰ ਤੱਕ ਜਾਊਗੀ ਕੋਈ ਨਾ। ਸਵੀਤਾ ਜੈਨ ਡਾਕਟਰ ਕਰਕੇ ਅਸੀਂ ਇੱਥੇ ਆਏ ਸੀਗੇ।
ਮੈਡੀਕਲ ਵਾਲੇ ਕਹਿੰਦੇ ਜੀ ਦਵਾਈ ਨਹੀਂ ਹਲੇ ਜਾਣੀ, ਪੈਸੇ ਜਮ੍ਹਾਂ ਕਰਾਓ। ਮੈਂ ਕਿਹਾ ਸਾਨੂੰ ਇੱਕ ਘੰਟੇ ਦਾ ਟਾਈਮ ਦੇਵੋ। ਮੇਰੀ ਨਨਾਣ, ਮੇਰਾ ਜੇਠ ਪੈਸੇ ਲੈਣ ਗਏ ਨੇ।
ਲੁਧਿਆਣਾ ਸ਼ਹਿਰ ਮਾਡਲ ਟਾਊਨ ਦੇ ਇੱਕ ਨਾਮੀ ਹਸਪਤਾਲ ਦੇ ਡਾਕਟਰ ਦੀ ਲਾਪਰਵਾਹੀ ਕਰਕੇ ਮਰੀਜ਼ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਮਰੀਜ਼ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਾਇਆ ਕਿ ਜਦੋਂ ਅਸੀਂ ਹਸਪਤਾਲ ਵਿੱਚ ਪਹੁੰਚੇ ਤਾਂ ਤਕਰੀਬਨ ਅੱਧਾ ਘੰਟਾ ਕਿਸੇ ਵੀ ਡਾਕਟਰ ਨੇ ਸਾਡੇ ਮਰੀਜ਼ ਦੀ ਕੋਈ ਕੇਅਰ ਨਹੀਂ ਕੀਤੀ। ਫਾਈਲ ਬਣਾਉਣ ਦੇ ਬਾਵਜੂਦ ਐਮਰਜੈਂਸੀ ਵਿੱਚ ਵੀ ਕੋਈ ਡਾਕਟਰ ਮੌਜੂਦ ਨਹੀਂ ਸੀ। ਸਾਡਾ ਮਰੀਜ਼ ਕਾਰ ਦੇ ਵਿੱਚ ਹੀ ਤੜਫਦਾ ਰਿਹਾ। ਜਦੋਂ ਐਮਰਜੈਂਸੀ ਵਿੱਚ ਲੈ ਕੇ ਗਏ ਤਾਂ ਉੱਥੇ ਵੀ ਕੋਈ ਸੀਨੀਅਰ ਡਾਕਟਰ ਨਹੀਂ ਆਇਆ ਤੇ ਮਰੀਜ਼ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਕਿ ਇੱਕ ਹੋਰ ਮਰੀਜ਼, ਜੋ ਕਿ ਪੰਜ ਸਾਲ ਦਾ ਬੱਚਾ ਸੀ, ਉਸ ਨੂੰ ਆਈਸੀਯੂ ਵਿੱਚ ਰੱਖਿਆ ਹੋਇਆ ਸੀ ਤੇ ਉਸ ਦੇ ਪਿਤਾ ਨੇ ਇਲਜ਼ਾਮ ਲਾਇਆ ਕਿ ਸਾਡੇ ਬੱਚੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਅਤੇ ਇਹ ਕਹਿ ਕੇ ਦਵਾਈਆਂ ਮੰਗਵਾ ਰਹੇ ਹਨ ਅਤੇ ਪੈਸੇ ਜਮ੍ਹਾਂ ਕਰ ਰਹੇ ਹਨ ਕਿ ਤੁਹਾਡਾ ਬੱਚਾ ਬਿਲਕੁਲ ਠੀਕ ਹੈ। ਜਦੋਂ ਇਸ ਪਰਿਵਾਰ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਕੁਝ ਸਮੇਂ ਬਾਅਦ ਹਸਪਤਾਲ ਪ੍ਰਸ਼ਾਸਨ ਨੇ ਵੀ ਇਹ ਕਹਿ ਦਿੱਤਾ ਕਿ ਤੁਹਾਡੇ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ।
ਡਾਕਟਰ ਸਾਹਮਣੇ ਨਹੀਂ ਆਈ ਸਾਡੇ, ਉਹ ਡਾਕਟਰ ਤੇ ਬੰਦਾ ਵੀ ਸਾਹਮਣੇ ਆਉਂਦੀ। ਉਹ
ਮੈਡਮ, ਇਹਨਾਂ ਨੇ ਕੇਅਰ ਨਹੀਂ ਕੀਤੀ ਤੁਹਾਡੇ ਪੇਸ਼ੈਂਟ ਦੀ ਇਹਨਾਂ ਨੇ?
ਸਾਡੇ ਅੰਦਰ ਪੇਸ਼ੈਂਟ ਨੂੰ ਇਹਨਾਂ ਨੇ ਦੋ- ਇੱਕ ਘੰਟਾ ਵੇਟ ਕਰਾਈ ਸਾਨੂੰ ਬਾਹਰ ਗੱਡੀ ਵਿੱਚ, ਅਸੀਂ ਆਪਣੀ ਗੱਡੀ 'ਚ ਖੜੇ ਸੀਗੇ।
ਹਜੇ ਹਜੇ ਤੱਕ ਐਮਰਜੈਂਸੀ ਗੱਡੀ ਨਹੀਂ ਆ ਰਹੀ, ਇਹਨਾਂ ਨੂੰ ਘੰਟਾ ਹੋ ਗਿਆ ਦੇਖਦਿਆਂ ਨੂੰ।
ਇਹਨੇ ਐਮਰਜੈਂਸੀ ਦਰਵਾਜ਼ੇ ਤੁਹਾਨੂੰ ਪਤਾ
ਤੁਸੀਂ ਆਪਣਾ ਪੇਸ਼ੈਂਟ ਕਦੋਂ ਲੈ ਕੇ ਆਏ ਸੀਗੇ?
ਅਸੀਂ ਅ- ਇੱਕ ਘੰਟਾ ਅਸੀਂ ਉੱਥੇ ਖੜੇ ਰਹੇ ਆ।
ਅੱਧਾ ਘੰਟਾ ਹੋ ਗਿਆ ਖੜੇ ਨੂੰ ਸਾਨੂੰ।
ਸਾਨੂੰ ਇੱਥੇ ਕੋਈ ਨਾ ਵੀਲਚੇਅਰ ਨਾ ਡਾਕਟਰ। ਇਹਨੂੰ ਮੁੰਡੇ ਨੇ ਕਿਹਾ ਵੀ ਸਾਡਾ ਡਾਕਟਰ ਬੁਲਾਓ ਸੀ। ਉਹਦਾ ਸਾਡਾ ਪਹਿਲਾਂ ਹੀ ਇਲਾਜ ਛੇ ਮਹੀਨੇ ਇਲਾਜ ਚੱਲਦਾ ਥਾਇਰਾਇਡ ਦੀ ਪ੍ਰੋਬਲਮ ਕਰਕੇ।
ਠੀਕ ਹੈ ਜੀ। ਕੀ ਨਾਂ ਸੀ ਪੇਸ਼ੈਂਟ ਦਾ?
ਨਾ ਸਾਡੇ ਕੋਲ ਸਾਹਮਣੇ ਹੀ ਅਮਰਜੀਤ ਕੌਰ ਸੀ।
ਪੇਸ਼ੈਂਟ ਦਾ? ਠੀਕ ਹੈ, ਕਿੱਥੋਂ ਦੇ ਆਏ ਹੋ ਤੁਸੀਂ?
ਡੇਹਲੋਂ ਤੋਂ ਆਇਆ ਸੀ।
ਠੀਕ ਹੈ ਜੀ, ਪਹਿਲਾਂ ਵੀ ਇੱਥੇ ਆਉਂਦੇ ਰਹੇ ਹੋ ਤੁਸੀਂ?
ਸਾਡਾ ਪਹਿਲਾਂ ਵੀ ਇੱਥੇ ਇੱਕ ਸਾਡੇ ਮੇਰੇ ਸਹੁਰਾ ਸਾਹਿਬ ਸੀ, ਉਹ ਵੀ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀ, ਉਹ ਵੀ ਚੰਗੇ ਭਲੇ ਘਰੋਂ ਲੈ ਕੇ ਆਏ ਸੀਗੇ। ਉਹ ਵੀ ਇੱਕ ਨਹੀਂ ਗਾਇ ਕਿ ਇਹਨਾਂ ਨਾਲ ਹੋਇਆ ਹੈਗਾ। ਉਹਨਾਂ ਨੇ ਸਰ ਗਲੂਕੋਜ਼ ਲਾਤਾ, ਬਿਲਕੁਲ ਪੂਰੇ ਬੰਦ ਹੀ ਹੋ ਗਏ ਬੋਲਣਾ, ਉਹ ਵੀ ਉੱਪਰ ਉਹ ਵੀ ਨਹੀਂ ਰਹੇ ਹੈਗੇ। ਉਹ ਤਾਂ ਡਾਕਟਰ ਕਰਕੇ ਅਸੀਂ ਆਏ ਸੀ ਸਿਰਫ, ਉਹ ਜਿਹੜੇ ਸਵੀਤਾ ਜੈਨ ਡਾਕਟਰ, ਸਵੀਤਾ ਜੈਨ ਡਾਕਟਰ ਕਰਕੇ ਅਸੀਂ ਇੱਥੇ ਆਏ ਸੀਗੇ।
ਕੀ ਨਾਂ ਜੀ ਤੁਹਾਡਾ?
ਉਹ ਸਾਨੂੰ ਮਿਲੀ ਨਹੀਂ ਹੈਗੀ। ਉਹ ਰਾਉਂਡ ਤੇ ਗਏ ਸੀ, ਸਾਨੂੰ ਉਹਨਾਂ ਨੇ ਸਾਡਾ ਪੇਸ਼ੈਂਟ ਖਤਮ ਕਰਤਾ ਬਸ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਕਰਮਜੀਤ, ਡੇਹਲੋਂ ਤੋਂ ਆਇਆ। ਪਹਿਲੇ ਹੀ ਕੋਈ ਨਹੀਂ ਹੋਣਾ ਚਾਹੀਦਾ ਹੈਗਾ। ਪਰ ਐਪਲੀਕੇਸ਼ਨ ਲੈ ਕੇ ਦੋਨੇ ਕੋਈ ਨਾ, ਅਸੀਂ ਜਾਵਾਂਗੇ ਹਾਈ ਕੋਰਟ ਵਿੱਚ ਤੱਕ, ਹਾਈ ਕੋਰਟ ਤੱਕ ਅਸੀਂ ਜਾਵਾਂਗੇ। ਇਹਨਾਂ ਦੀ ਨਾ ਐਪਲੀਕੇਸ਼ਨ ਉੱਪਰ ਤੱਕ ਜਾਊਗੀ ਕੋਈ ਨਾ।
ਹਾਂਜੀ ਮੈਮ, ਜਿਹੜਾ ਇੱਥੇ ਪੇਸ਼ੈਂਟ ਨੇ ਥੋੜ੍ਹੀ ਦੇਰ ਪਹਿਲਾਂ ਇੱਥੇ ਅ, ਸ਼ੋਰ ਸੀਗਾ ਵੀ ਸਾਡੇ ਪੇਸ਼ੈਂਟ ਦੀ ਸੁਨੀਤਾ ਜੈਨ ਕਰਕੇ ਡੈਥ ਹੋ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ ਮੈਡਮ, ਕੀ ਕਹਿਣਾ ਤੁਹਾਡਾ?
ਸਰ, ਪੇਸ਼ੈਂਟ ਓਪੀਡੀ 'ਚ ਕੋਈ ਪੇਸ਼ੈਂਟ ਆਇਆ, ਮੈਨੂੰ ਮੈਂ ਆਈਸੀਯੂ ਦੇ ਵਿੱਚ ਰਾਊਂਡ ਕਰ ਰਹੀ ਸੀ, ਤਾਂ ਮੈਨੂੰ ਓਪੀਡੀ ਅਟੈਂਡੈਂਟ ਦਾ ਕਾਲ ਆਇਆ ਮੈਂ ਆਈਸੀਯੂ ਚੋਂ ਰਾਊਂਡ ਫਿਨਿਸ਼ ਕਰਕੇ ਜਦ ਤੱਕ ਮੈਂ ਨੀਚੇ ਆਈ ਤਾਂ ਮੈਨੂੰ ਪਤਾ ਚੱਲਿਆ ਕਿ ਉਹ ਪੇਸ਼ੈਂਟ ਦੀ ਡੈਥ ਹੋ ਚੁੱਕੀ ਹੈ ਬਾਹਰ। ਪਰ ਉਹਦੀ ਸੱਚਾਈ ਇਹ ਹੈ ਕਿ ਉਹ ਲੋਕ ਪੇਸ਼ੈਂਟ ਨੂੰ ਕਦੀ ਅੰਦਰ ਲੈ ਕੇ ਹੀ ਨਹੀਂ ਆਏ। ਉਹਨਾਂ ਨੇ ਆ ਕੇ ਓਪੀਡੀ ਦੀ ਸਲਿੱਪ ਕਟਵਾਈ। ਉਸ ਤੋਂ ਬਾਅਦ ਅਟੈਂਡੈਂਟ ਨੇ ਮੈਨੂੰ ਕਾਲ ਕਰਤਾ। ਸਿਸਟਰ ਨੇ ਉਹਨਾਂ ਨੂੰ ਕਿਹਾ ਕਿ ਪੇਸ਼ੈਂਟ ਨੂੰ ਅੰਦਰ ਲਿਆਓ। ਫਿਰ ਉਹ ਕਹਿੰਦੇ ਕਿ ਪੇਸ਼ੈਂਟ ਦੀ ਤਬੀਅਤ ਠੀਕ ਨਹੀਂ ਹੈ। ਸਿਸਟਰ ਕਹਿੰਦੇ ਉਹਨਾਂ ਨੂੰ ਐਮਰਜੈਂਸੀ 'ਚ ਲੈ ਜਾਓ। ਪਰ ਜਦ ਤੱਕ ਪੇਸ਼ੈਂਟ ਐਮਰਜੈਂਸੀ 'ਚ ਆਇਆ, ਉਹ ਬ੍ਰੌਟ ਡੈਡ ਸੀਗਾ, ਉਹਦੀ ਆਲਰੇਡੀ ਡੈਥ ਹੋ ਚੁੱਕੀ ਸੀ।
ਨਹੀਂ, ਉਹਨਾਂ ਦਾ ਕਹਿਣਾ ਕਿ ਅੱਧਾ ਅੱਧੇ ਘੰਟੇ ਤੋਂ ਉੱਪਰ ਸਾਨੂੰ ਹੋ ਗਿਆ ਬਾਹਰ ਰੌਲਾ ਪਾਉਂਦਿਆਂ ਨੂੰ, ਠੀਕ ਹੈ, ਇਹਨਾਂ ਨੇ ਨਾ ਕੋਈ ਸਾਨੂੰ ਕੇਅਰ ਕੀਤੀ ਹੈ ਅਤੇ ਨਾ ਹੀ ਕੋਈ ਐਮਰਜੈਂਸੀ।
ਉਹ ਕਹਿੰਦੇ ਸੀਸੀਟੀਵੀ ਕੈਮਰੇ ਜਰੀਏ ਚੈੱਕ ਕਰੋ, ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ।
ਸਰ, ਓਪੀਡੀ ਅਟੈਂਡੈਂਟ ਦਾ ਇਹ ਕਹਿਣਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਅੰਦਰ ਪੇਸ਼ੈਂਟ ਨੂੰ ਅਸੀਂ ਲਿਆਂਦੇ ਆ,
ਉਹਨਾਂ ਨੇ ਪੇਸ਼ੈਂਟ ਨੂੰ ਕਿਹਾ ਕਿ ਅੰਦਰ ਲਿਆਓ। ਉਹ ਕਹਿੰਦੇ ਕਿ ਨਹੀਂ, ਡਾਕਟਰ ਸਾਹਿਬ ਸਾਨੂੰ ਗੱਡੀ 'ਚ ਆ ਕੇ ਦੇਖਣ ਸਾਡੇ ਪੇਸ਼ੈਂਟ ਨੂੰ।
ਨਹੀਂ, ਪੇਸ਼ੈਂਟ ਅੰਦਰ ਆਇਆ ਕਿ ਨਹੀਂ ਆਇਆ?
ਪੇਸ਼ੈਂਟ ਅੰਦਰ ਓਪੀਡੀ 'ਚ ਕਦੀ ਨਹੀਂ ਆਇਆ। ਉਹ ਜਦੋਂ ਉਹਨਾਂ ਨੇ ਸਿਸਟਰ ਨੂੰ ਆ ਕੇ ਕਿਹਾ, ਪੇਸ਼ੈਂਟ ਐਮਰਜੈਂਸੀ 'ਚ ਜਦੋਂ ਆਇਆ, ਉਹ
ਹਸਪੀਟਲ 'ਚ ਆਇਆ?
ਬਾਅਦ ਦੇ ਵਿੱਚ ਲਿਆਂਦਾ ਗਿਆ।
ਆਲਰੇਡੀ ਬ੍ਰੌਟ ਡੈਡ ਸੀਗਾ।
ਹਾਂਜੀ, ਜਦੋਂ ਲੇਡੀਜ਼ ਤੁਹਾਡੇ ਕੋਲ ਆ ਕੇ ਉੱਥੇ ਅ, ਕਰੇ, ਕੀ ਕਹਿੰਦੇ?
ਹਾਂਜੀ ਸਰ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਵੀ ਅਸੀਂ ਪੇਸ਼ੈਂਟ ਦਾ ਇਹ ਕਿਹਾ ਕਿ ਅਸੀਂ ਕਾਰ 'ਚੋਂ ਪੇਸ਼ੈਂਟ ਨਹੀਂ ਲਿਆ ਸਕਦੇ, ਤੇ ਮੈਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਕਿ ਜਦੋਂ ਓਪੀਡੀ ਸਲਿੱਪ ਕੱਟੀ ਗਈ ਸੀ, ਡਾਕਟਰ ਸਾਹਿਬ ਉੱਪਰ ਰਾਊਂਡ ਕਰ ਰਹੇ ਸੀ।
ਤੁਸੀਂ ਇੱਥੇ ਕੀ ਦੇਖ ਰਹੇ ਹੋ?
ਸਰ, ਮੈਂ ਇੱਥੇ ਚੀਫ ਆਪਰੇਟਿੰਗ ਆਫੀਸਰ ਹੈਗੀ ਹਾਂ।
ਠੀਕ ਹੈ ਜੀ।
ਮੈਂ ਵੀ ਉੱਪਰ ਰਾਊਂਡ ਕਰ ਰਹੀ ਸੀ ਉਸ ਟਾਈਮ ਤੇ, ਡਾਕਟਰ ਸਵਿਤਾ ਮੈਨੂੰ ਆਈਸੀਯੂ ਦੇ ਵਿੱਚ ਮਿਲੇ ਤੇ ਮੈਂ ਉਹਨਾਂ ਨੂੰ ਵੀ ਇਹੀ ਕਿਹਾ ਕਿ ਮੈਡਮ, ਡਾਕਟਰ ਸਵਿਤਾ ਰਾਊਂਡ ਕਰ ਰਹੇ ਹੋਣਗੇ ਉੱਪਰ, ਤੇ ਇਸ ਲਈ ਉਹਨਾਂ ਨੇ ਓਪੀਡੀ ਅਟੈਂਡੈਂਟ ਦਾ ਫੋਨ ਨਹੀਂ ਚੁੱਕਿਆ, ਕਿਉਂਕਿ ਉਹਨਾਂ ਨੇ ਕਿਹਾ।
ਅੱਧ- ਤੁਹਾਡਾ ਕਹਿ ਤੁਹਾਡਾ ਕਹਿਣਾ ਜੀ ਗੱਡੀ ਜਿਹੜੀ ਅੱਧਾ ਘੰਟਾ ਬਾਹਰ ਰੋਡ ਤੇ ਖੜੀ ਰਹੀ ਸਰ।
ਸਰ ਦੇਖੋ, ਇਹ ਹੁਣ ਇਹ ਤਾਂ ਦੇਖਿਆ ਹੀ ਪਤਾ ਚੱਲ ਸਕਦਾ ਹੈ, ਇਹ ਅਟੈਂਡੈਂਟਸ ਦਾ ਇਹ ਕਹਿਣਾ ਸੀਗਾ।
ਤੁਸੀਂ ਸ਼ੋਰ ਨਹੀਂ ਹੋ ਕਿ ਗੱਡੀ ਅੰਦਰ ਸੀ ਜਾਂ ਪੇਸ਼ੈਂਟ ਬਾਹਰ ਸੀ ਤੁਹਾਨੂੰ?
ਸਰ, ਇਹ ਅਟੈਂਡੈਂਟ ਦਾ ਹੀ ਕਹਿਣਾ ਸੀ ਕਿ ਅਸੀਂ ਕਿਹਾ ਕਿ ਅਸੀਂ ਗੱਡੀ ਦੇ ਵਿੱਚ ਹੀ ਮਰੀਜ਼ ਰੱਖਣਾ ਹੈ। ਮੈਂ ਉਹਨਾਂ ਨੂੰ ਇਹ ਕਿਹਾ ਕਿ ਵੀ ਡਾਕਟਰ ਸਾਹਿਬ ਉੱਪਰ ਰਾਊਂਡ ਕਰ ਰਹੇ, ਜੇ ਓਪੀਡੀ ਦੀ ਸਲਿੱਪ ਕਟਵਾਈ ਗਈ ਤਾਂ ਓਪੀਡੀ ਦੇ ਵਿੱਚ ਹੀ ਪੇਸ਼ੈਂਟ ਆਉਂਦਾ ਸਰ। ਜੇ ਐਮਰਜੈਂਸੀ ਸੀ ਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਐਮਰਜੈਂਸੀ ਦੇ ਵਿੱਚ ਹੀ ਪੇਸ਼ੈਂਟ ਲਿਆਂਦਾ ਜਾਂਦਾ ਹੈ, ਸਾਡੀ ਟਰਾਂਸਪੋਰਟ ਟੀਮ ਵੀ ਉੱਥੇ ਹੈਗੀ ਆ।
ਨਹੀਂ, ਸਲਿੱਪ ਕਿੱਦਾਂ? ਤੁਸੀਂ ਐਮਰਜੈਂਸੀ ਦੀ ਸਲਿੱਪ ਕੀ ਕੋਈ ਫਰਕ ਹੈ ਉਹਦੇ ਰੇਟਾਂ 'ਚ ਕੀ ਫਰਕ?
ਸਰ, ਰੇਟਾਂ ਦਾ ਕੋਈ ਫਰਕ ਨਹੀਂ ਹੈ। ਬੇਸਿਕਲੀ ਐਮਰਜੈਂਸੀ ਹੁੰਦੀ ਹੈ ਕਿ ਅਗਰ ਪੇਸ਼ੈਂਟ ਦੀ ਕੰਡੀਸ਼ਨ ਐਮਰਜੈਂਸੀ ਦੀ ਹੈ ਤਾਂ ਉਹ ਪ੍ਰਾਇੋਰਟੀ ਤੇ ਦੇਖਿਆ ਜਾਂਦਾ ਹੈ, ਕਿਉਂਕਿ ਓਪੀਡੀ ਦੇ ਟਾਈਮਿੰਗ ਦੇ ਵਿੱਚ ਕਈ ਵਾਰੀ ਡਾਕਟਰ ਸਾਹਿਬ ਰਾਊਂਡ ਕਰਦੇ ਹੋ ਸਕਦੇ ਆ ਜਾਂ ਕੋਈ ਪ੍ਰੋਸੀਜਰ ਕਰਦੇ ਹੋ ਸਕਦੇ ਆ, ਤਾਂ ਥੋੜੀ ਵੇਟ ਹੋ ਸਕਦੀ।
ਸਾਰਾ ਕੁਝ ਅੱਗੇ ਇੱਥੇ ਜਿਹੜੇ ਹੈਗੇ ਨੇ ਹਰਾਮ ਦਾ ਪੇਸ਼ੈਂਟ ਕੋਈ ਨਾ ਆਵੇ ਇੱਥੇ, ਕੋਈ ਪੇਸ਼ੈਂਟ ਇੱਥੇ ਆਉਣਾ ਨਹੀਂ ਚਾਹੀਦਾ। ਇਹ ਹਸਪੀਟਲ ਬੰਦ ਹੋਣਾ ਚਾਹੀਦਾ। ਇਹ ਲੋਕਾਂ ਨੂੰ ਲੁੱਟਦੇ ਨੇ, ਇਹ ਕਮਾਉਂਦੇ ਨੇ ਇਹਨਾਂ ਦੀ। ਇੱਥੇ ਵੀਲ ਚੇਅਰ ਅੰਦਰ, ਵੀਲ ਚੇਅਰ ਬਾਹਰ ਨਹੀਂ ਆਈ ਇਹਨਾਂ ਦੀ। ਘੰਟਾ ਅਸੀਂ ਖੜੇ ਰਹੇ ਹਾਂ ਉੱਪਰ, ਬਾਹਰ ਸਾਡਾ ਬਾਹਰ ਟੈਸਟ ਕਰਨਾ ਚਾਹੁੰਦੇ, ਸਾਡੇ ਫਾਈਲਾਂ ਬਣਾ ਲਿਆ। ਇਹ ਸਾਡੀ ਫਾਈਲ ਤੇ ਤੇ ਬੰਦਾ ਮਰਿਆ ਪਿਆ ਮੂਹਰੇ, ਤੁਸੀਂ ਫਾਈਲ ਕਿੱਦਾਂ ਬਣਾਓਗੇ? ਕਮਲਜੀਤ ਕੌਰ ਹੈਗਾ, ਜੱਲਾ ਨੂੰ ਆਇਆ ਸਾਡਾ ਜਿਹੜਾ ਬਿਮਾਰ ਹੈ ਜਿੱਦਾਂ ਮੈਂ ਕੰਨਾਂ ਪਤਾ ਸਾਡੇ ਬੋਲ ਫਾਈਲਾਂ ਬਣਾਉਂਦੇ, ਫਾਈਲਾਂ ਫਾਈਲਾਂ ਬਣਾਉਂਦੇ। ਸਾਡੇ ਅਸੀਂ ਪੈਸੇ ਲੈ ਲਈਏ ਸੀਗਾ, ਅਸੀਂ ਇਹਦੇ ਫਾਈਲ ਬਣਾਉਣੀ ਹੈਗੀ। ਬੰਦੇ ਦਾ ਹੈਗਾ ਤੁਸੀਂ ਵੀ।
ਕੀ ਨਾਂ ਜੀ ਤੁਹਾਡਾ?
ਸਭ ਤੋਂ ਨਵਦੀਪ ਹੈ ਜੀ।
ਠੀਕ ਹੈ ਜੀ, ਕੀ ਕਹਿ ਰਹੇ ਹੋ ਤੁਹਾਡੇ ਬੱਚੇ ਨੂੰ?
ਤੁਸੀਂ ਗਏ ਸੀਗੇ?
ਸੀਰੀਅਸ ਸੀਰੀਅਸ ਦੱਸਿਆ ਮੈਨੂੰ।
ਅੱਛਾ ਜੀ।
ਹਾਂ, ਮੈਂ ਕਿਹਾ ਸੀਰੀਅਸ ਹੈਗਾ ਵਾ, ਮੈਨੂੰ ਕੋਈ ਹੱਲ ਜਾਂ ਇੱਕ ਪਾਸੇ ਲਾਓ ਜਾਂ ਇੱਕ ਪਾਸੇ ਕਰ ਦਿਓ।
ਠੀਕ ਹੈ ਜੀ।
ਕਿੰਨੇ ਦਿਨਾਂ ਤੋਂ ਤੋਂ ਤੁਸੀਂ ਇੱਥੇ ਹੋ?
ਇੰਨੀ ਦੇਰ ਤੋਂ ਕਿੰਨੇ ਦਿਨ
ਮੈਂ ਪਰਸੋਂ ਰਾਤੀ ਆਇਆ ਸੀ।
ਦਵਾਈਆਂ ਦੀ ਪਰਚੀ ਤੁਹਾਨੂੰ ਦਿੰਦੇ ਕਿ ਸਿੱਧੀ ਮੈਡੀਕਲ ਜਾਂਦੀ ਹੈ?
ਪਹਿਲੇ ਸਿੱਧੀ ਅ- ਅੱਜ ਸਵੇਰੇ ਸਿੱਧੀ ਚਲੇ ਗਈ।
ਅੱਛਾ।
ਮੈਂ ਕਿਹਾ ਆਹ ਕੀ ਮਤਲਬ, ਮੈਡੀਕਲ ਨਾਲ ਗੱਲ ਕੀਤੀ।
ਹਾਂ,
ਉਹ ਕਹਿੰਦਾ ਯਾਰ ਮੈਂ ਕੁਛ ਨਹੀਂ ਕਹਿ ਸਕਦਾ ਯਾਰ।
ਕਿੰਨੀ ਦੇਰ ਨੂੰ ਕਹਿ ਰਹੇ ਨੇ ਕਿ ਮਸ਼ੀਨਾਂ ਤੇ ਰੱਖਣਾ ਵਾ ਹੋਰ।
ਅੱਛਾ,
ਸਾਡਾ ਮਮੋਲ ਵੀ ਮਦਦ ਕਰ ਰਿਹਾ ਆ, ਜਿਹੜਾ ਇੱਥੇ ਆਂਦਾ ਹੈ, ਉਹ ਵੀ ਵਿਚਾਰੇ ਨੇ ਮਦਦ ਕਰ।
ਅਨਮੋਲ ਜੀ ਆਉਂਦੇ ਨੇ ਜਿਹੜੇ, ਉਹਨਾਂ ਨੇ ਵੀ ਮਦਦ ਬਹੁਤ ਕੀਤੀ ਹੈ ਸਾਡੀ।
ਅਨਮੋਲ ਕੁਆਤਰਾ।
ਹਾਂਜੀ,
ਹਾਂਜੀ, ਬਹੁਤ ਮਦਦ ਕੀਤੀ ਆ। ਨਹੀਂ, ਕਿੰਨੇ ਦਿਨ ਕਹਿ ਰਹੇ ਨੇ?
ਨਵੂ ਨਾਮ ਆ ਜੀ।
ਲਵੂ ਆ।
ਠੀਕ ਹੈ ਜੀ।
ਕਿੰਨੇ ਦਿਨ ਹੋ ਗਏ ਇੱਥੇ ਐਡਮਿਟ ਨੂੰ?
ਇੱਥੇ ਪਰਸੋਂ ਲਿਆਂਦਾ ਸੀ ਰਾਤੀ ਬਾਰਾਂ ਵਜੇ।
ਤਿੰਨ ਦਿਨ ਹੋ ਗਏ ਸਾਨੂੰ।
ਤੇ ਇੱਕ ਜਣਾ ਜੀ ਤੁਸੀਂ ਦੱਸੋਗੇ ਤੁਸੀਂ?
ਮੈਂ ਫਾਦਰ ਹਾਂ ਬੱਚੇ ਦਾ।
ਅਸੀਂ
ਅੱਛਾ, ਹਾਂਜੀ, ਦੱਸੋ ਵੀ ਕੀ ਗੱਲ ਹੋਈ ਸੀ ਬੱਚੇ ਨੂੰ ਅੱਜ?
ਮੈਨੂੰ ਤਿੰਨ ਦਿਨ ਹੋ ਗਏ, ਮੈਂ ਪਰਸੋਂ ਰਾਤੀ ਲਿਆਇਆ ਸੀਗਾ।
ਹਾਂਜੀ,
ਸਾਰਿਆਂ ਨੇ ਜਵਾਬ ਦਿੱਤਾ, ਮਤਲਬ ਕਿ ਪੈਸੇ ਮੈਂ ਕੱਲ ਗਰਾਈ ਇਕੱਠੀ ਕਰਕੇ ਕੋਠੀਆਂ 'ਚ ਲੈ ਕੇ ਆਈ ਆ। ਹੁਣ ਮੇਰੇ ਬੱਚੇ ਦੇ ਅੰਦਰ ਦਵਾਈ ਜਾਣੀ ਆ, ਮੈਡੀਕਲ ਵਾਲੇ ਕਹਿੰਦੇ ਜੀ ਦਵਾਈ ਨਹੀਂ ਹਲੇ ਜਾਣੀ, ਪੈਸੇ ਜਮ੍ਹਾਂ ਕਰਾਓ। ਮੈਂ ਕਿਹਾ ਸਾਨੂੰ ਇੱਕ ਘੰਟੇ ਦਾ ਟਾਈਮ ਦੇਵੋ, ਮੇਰੀ ਨਨਾਣ ਮੇਰਾ ਜੇਠ ਪੈਸੇ ਲੈਣ ਗਏ ਨੇ, ਤੁਹਾਨੂੰ ਤੁਸੀਂ ਬੱਚੇ ਨੂੰ ਮੇਰੇ ਨੂੰ ਦਵਾਈ ਪਹੁੰਚਾਓ, ਤੁਹਾਨੂੰ ਪੈਸੇ ਅਸੀਂ ਸਾਰਾ ਟੱਬਰ ਇੱਥੇ ਬੈਠਾ, ਤੁਹਾਨੂੰ ਪੈਸੇ ਨਹੀਂ ਦੇਵਾਂਗੇ, ਅਸੀਂ ਦੇ ਕੇ ਜਾਵਾਂਗੇ। ਬੱਚਾ ਸਾਡਾ ਅੰਦਰ ਆ, ਚਾਹੇ ਜਿੰਦਾ ਵਾ ਚਾਹੇ ਮਰਿਆ, ਸਾਨੂੰ ਦੱਸੋ। ਮੈਂ ਮਾਂ ਵਾਂ ਉਹਦੀ, ਜੇ ਮੈਂ ਮਿਲਣ ਜਾਂਦੀ ਆ ਨੌ ਵਜੇ ਆਈਓ, ਨੌ ਵਜੇ ਜਾਊਂਗਾ ਜੀ, ਹੁਣ ਸਟਾਫ ਚੇਂਜ ਹੋਣ ਲੱਗਾ ਵਾ। ਇਹ ਕਿਹੜੀ ਗੱਲ ਹੋ ਗਈ ਭਾਜੀ? ਮੇਰਾ ਬੱਚਾ ਜੇ ਠੀਕ ਵਾ ਮੈਨੂੰ ਤਾਂ ਵੀ ਦੱਸ ਦੇ, ਨਹੀਂ ਠੀਕ ਆ ਤੇ ਮੈਨੂੰ ਮੇਰੇ ਹੱਥ 'ਚ ਫੜਾ ਦੇਣ, ਮੈਂ ਆਪਦੇ ਘਰੇ ਚਲ ਜਾਂਦੀ ਆ ਲੈ ਕੇ।
ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਸਵੇਰੇ, ਤੇ ਮੈਂ ਕਿਹਾ ਜੀ ਦੱਸੋ ਕੋਈ ਹੱਲ ਤਾਂ ਦੱਸੋ। ਮੈਂ ਕਿਹਾ ਪੈਸਾ ਮੈਂ ਕੋਈ ਨਹੀਂ, ਮਕਾਨ ਵੇਚ ਦੇਣਾ ਆਪਣਾ। ਉਹ ਕਹਿੰਦਾ ਗਰੰਟੀ ਕੋਈ ਨਹੀਂ ਹੈਗੀ, ਬੱਚਾ ਤੇਰਾ ਹਜੇ ਸੀਰੀਅਸ ਹੈਗਾ।
ਸਾਰਾ ਮਹੱਲਾ ਮੇਰਾ ਬਿਆਨ ਤੇ ਪੈਸੇ ਦੇ ਦੇ, ਮੰਗ ਮੰਗ ਕੇ ਪੈਸੇ ਮੈਂ ਲਾ ਰਹੀ ਹਾਂ।
ਮੇਨ ਉਹਦੀ ਦਿਮਾਗ ਦੀ ਪ੍ਰੋਬਲਮ ਹੈਗੀ ਆ। ਮੇਨ ਉਹਦੇ ਹੋਰ ਕੁਛ
ਕੀ ਕਹਿ ਰਿਹਾ ਡਾਕਟਰ? ਕਿਹਦੇ ਕੋਲੇ ਇਲਾਜ ਚੱਲਦਾ ਪਿਆ ਤੁਹਾਡਾ?
ਡਾਕਟਰ ਨੱਕੀ ਸੀਗੇ।
ਡਾਕਟਰ ਦਾ
ਤੁਹਾਨੂੰ ਮਿਲ ਨਹੀਂ ਦੇ ਰਿਹਾ?
ਨਹੀਂ ਮਿਲਣ ਦਿੰਦਾ, ਗੱਲ ਨਹੀਂ ਪੂਰੀ ਕਲੀਅਰ ਗੱਲ ਨਹੀਂ ਕਰਦੇ।
ਦੱਸਦਾ ਨਹੀਂ ਪਿਆ ਕੁਛ ਵੀ, ਕਹਿੰਦਾ
ਸਵੇਰੇ ਟੈਸਟ
ਬੱਚਾ ਕਿੱਥੇ ਐਡਮਿਟ ਹੈ?
ਗਰੰਟੀ ਕੋਈ ਨਹੀਂ ਹੈ।
ਉਹ ਆਈਸੀਯੂ 'ਚ ਹੈਗਾ ਉੱਧਰਲੇ।
ਨਰਸਰੀ ਚ? ਐ ਨਰਸਰੀ ਚ,
ਹਾਂ, ਉਹ ਪਿੱਛੇ ਜਾ ਕੇ
ਨਰਸ।
ਆਈਸੀਯੂ ਚ।
ਐਸੀ।
ਇੱਕ ਹੋਰ ਅ, ਦੋ ਤਿੰਨ ਜਣੇ ਪੇਸ਼ੈਂਟ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਇੱਥੇ ਮਰੀਜ਼ ਕਾਫੀ ਦਿਨ ਤੋਂ ਦਾਖਲ ਨੇ, ਠੀਕ ਹੈ। ਉਹ ਕਹਿੰਦੇ ਵੀ ਪਹਿਲਾਂ ਇਹ ਕਹਿੰਦੇ ਵੀ ਪੈਸੇ ਜਮ੍ਹਾਂ ਕਰਵਾ ਦਿਓ, ਉਦੋਂ ਬਾਅਦ ਚ ਤੁਹਾਡਾ ਇਲਾਜ ਕਰਾਂਗੇ, ਠੀਕ ਹੈ। ਤੇ ਇਦਾਂ ਕਿਉਂ ਹਸਪੀਟਲਾਂ ਵਿੱਚ ਚੱਲਦਾ ਹੈ?
ਸਰ ਇੱਦਾਂ ਦਾ
ਉਹ ਕਹਿੰਦੇ ਅਸੀਂ ਆਪਣਾ ਘਰ ਵੇਚਣ ਲਈ ਤਿਆਰ ਹਾਂ, ਸਾਰਾ ਪਰਿਵਾਰ ਇੱਥੇ ਬੈਠਾ ਵਾ।
ਸਰ ਮੈਂ ਹੁਣ ਦੂਜੇ ਕੇਸ ਬਾਰੇ ਹਜੇ ਕਿਵੇਂ ਕਮੈਂਟ ਕਰ ਸਕਦੀ ਹਾਂ? ਮਤਲਬ ਇਹੀ ਜਿਹੜੀ ਕੇਸ ਆਪਾਂ ਡਿਸਕਸ ਕਰ ਰਹੇ ਉਹ ਕਰੀਏ, ਪਰ ਇੱਦਾਂ ਦਾ ਹਸਪੀਟਲ ਦੇ ਵਿੱਚ ਐਟੀਟਿਊਡ ਨਹੀਂ ਹੈਗਾ।
ਮੈਡਮ, ਇੱਕ ਇੱਕ ਪਰਚੀ ਜਿਹੜੀ ਮੈਡੀਕਲ ਵਾਲੀ ਸਿੱਧੀ ਆ ਮੈਡੀਕਲ ਵਾਲ ਨੂੰ ਜਾਂਦੀ ਹੈ, ਨਾ ਕਿ ਪੇਸ਼ੈਂਟ ਨੂੰ ਦਿੰਦੇ ਨੇ। ਇੱਥੇ ਜਿਹੜੀ ਅੰਦਰੋਂ ਦਵਾਈਆਂ ਦੀ ਜਿਹੜੀ ਪਰਚੀ ਸਲਿੱਪ ਹੈ, ਉਹ ਸਿੱਧੀ ਮੈਡੀਕਲ ਵਾਲੇ ਕੋਲ ਜਾਂਦੀ ਹੈ।
ਹਾਂਜੀ ਸਰ। ਸਰ ਉਹ ਨਾ ਇਹਦੇ ਵਾਸਤੇ ਹੁੰਦਾ ਹੈਗਾ, ਉਹ ਸਲਿੱਪ ਦੀ ਕਾਪੀ ਹਮੇਸ਼ਾ ਉਹਨੂੰ ਪੇਸ਼ੈਂਟ ਨੂੰ ਮਿਲਦੀ ਹੈ, if they want they will get.
ਨਹੀਂ ਨਹੀਂ ਨਹੀਂ, patient ਨੂੰ ਪੇਸ਼ੈਂਟ ਜਿੱਥੋਂ ਮਰਜ਼ੀ ਦਵਾਈ ਲੈ।
ਨਹੀਂ ਨਹੀਂ, ਉਹ ਤੇ ਉਹ ਤੇ ਸਾਲਟ ਲਿਖੇ ਹੁੰਦੇ।
ਹਾਂਜੀ ਸਰ, ਉਹ ਲਿਖੇ ਹੁੰਦੇ ਜੀ, ਉਹ ਡਿਟੇਲ ਹੁੰਦੀ ਹੈ ਪੇਸ਼ੈਂਟ ਦੀ।
ਮੈਡਮ, ਪੇਸ਼ੈਂਟ ਜਿੱਥੋਂ ਮਰਜ਼ੀ ਬਾਹਰੋਂ ਪੰਦਰਾਂ ਪਰਸੈਂਟ ਲੈਸ ਆ, ਅੰਦਰੋਂ ਅੱਠ ਪਰਸੈਂਟ ਹੈ।
ਸਰ ਆਪਾਂ ਹੁਣ ਮੁੱਦੇ ਤੋਂ ਉਹ ਜਾ ਰਹੇ ਹਾਂ, ਜਿਹੜਾ ਕੇਸ ਅੰਡਰ ਡਿਸਕਸ਼ਨ ਹੈ, ਪਲੀਜ਼ ਆਪਾਂ ਉਹ ਡਿਸਕਸ ਕਰੀਏ।
ਨਹੀਂ ਨਹੀਂ, ਮੇਰੀ ਪੋਤਰੀ ਮੈਡਮ, ਮੈਡਮ ਮੇਰੀ।
ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਹਸਪਤਾਲ ਤੇ ਕੋਈ ਐਕਸ਼ਨ ਲੈਂਦਾ ਹੈ ਕਿ ਨਹੀਂ।